ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਬਾਈ ਦਸੰਬਰ ਨੂੰ ਆਪਾਂ ਜਿਹੜੀ ਇੱਕ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੀ ਭੁੱਚਰ ਹੈਗਾ ਦੋਸਤੋ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਲੱਗਦਾ। ਬਿਧੀ ਚੰਦ ਛੀਨਾ ਦੋਸਤੋ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਆ। ਨਾਰਲੀ ਬਿਲਕੁਲ ਨਾਲ ਨਾਲ, ਨਾਰਲੀ ਨਾਰਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਗੱਗੋ ਬੂਹਾ, ਸੁਰ ਸਿੰਘ ਵੀ ਜਿਹੜਾ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਪਿੰਡ ਹੈਗੇ ਆ। ਤੇ ਵਿਜ਼ਿਟ ਜਿਹੜੀ ਹੈਗੀ ਤੁਹਾਨੂੰ ਖਾਸ ਤੌਰ ਤੇ ਜਿਹੜੀ ਆ ਨਿੱਕੀ ਭੁੱਚਰ ਜਿਹੜੀ ਆ ਵਿਜ਼ਿਟ ਕਰਨੀ ਪਵੇਗੀ। ਤੇ ਅੱਜ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਐਨੀਮਲ ਦਿਖਾਉਣੇ ਆ, ਵੈੜਾਂ ਦਿਖਾਵਾਂਗੇ। ਇੱਕ ਐਚ ਐਫ ਦੇ ਵਿੱਚ ਹੈਗੀ ਆ ਦੋਸਤੋ ਵੈੜ, ਇੱਕ ਜਰਸੀ ਦੇ ਵਿੱਚ ਆ। ਕਿੰਨੇ ਕਿੰਨੇ ਟਾਈਮ ਦੇ ਪਸ਼ੂ ਸੂਏ ਹੈਗੇ ਆ, ਕੀ ਇਸ ਦੇ ਥੱਲੇ ਮਿਲਕ ਰਿਕਾਰਡ ਹੈਗਾ ਤੇ ਕੀ ਰੇਟ ਭਾਅ ਬਾਜ਼ਾਰ ਹੈਗਾ, ਉਹ ਪ੍ਰੋਪਰ ਇਨਫੋਰਮੇਸ਼ਨ ਹੈਗੀ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਡਿਟੇਲ ਲਵਾਂਗੇ। ਇਸੇ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਫਾਰਮਿੰਗ ਦੇ ਰਿਲੇਟਡ ਜਿਹੜਾ tractor ਹੈਗਾ ਛੱਤੀ ਸੌ ਦੋ ਜਿਹੜਾ tractor ਦੋਸਤੋ New Holland ਦਾ, ਉਹ ਵੇਖਣ ਦੇ ਵਿੱਚ ਮਿਲੇਗਾ। ਤੇ tractor ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਕਿੰਨਾ ਮਾਡਲ ਹੋਵੇਗਾ, ਕੀ ਰੇਟ ਹੈਗਾ ਉਸਦਾ, ਉਹ ਪ੍ਰੋਪਰ ਆਪਾਂ ਇਨਫੋਰਮੇਸ਼ਨ ਵੀਰ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਗੱਲਬਾਤ ਜਿਹੜੀ ਹੈਗੀ ਵਧੇਰੇ ਆਪਾਂ ਬਾਈ ਹੋਰਾਂ ਦੇ ਨਾਲ ਕਰਦੇ ਹਾਂ, ਪੁੱਛ ਲੈਂਦੇ ਕੀ ਡਿਟੇਲ ਹੈਗੀ ਨਾ ਪਸ਼ੂਆਂ ਦੀ। ਆਜੋ ਵੀਰ ਜੀ ਅੱਗੇ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਸਤਨਾਮ ਸਿੰਘ।
ਸਤਨਾਮ ਵੀਰੇ, ਠੀਕ ਆ ਸਤਨਾਮ ਵੀਰੇ, ਅੱਜ ਆਪਣੇ ਕੋਲ ਦੋ ਤਾਂ ਐਨੀਮਲ ਤੇ ਇੱਕ tractor ਆਪਣੇ ਕੋਲ ਵਿਕਾਊ ਹੈ।
ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਜਰਸੀ ਵਹਿੜ ਇੱਕ ਵੇਖਦੇ ਪਏ ਆ ਵੀਰ, ਆ ਦਈਏ ਇਹਦੇ ਬਾਰੇ ਇਨਫੋਰਮੇਸ਼ਨ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੇ ਨੂੰ?
ਇਹਨੂੰ ਲਗਭਗ ਮਹੀਨਾ ਕੁ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂਜੀ।
ਸੂਆ ਸੂਈ ਸੀ ਇਸ ਵਾਰ ਹੁਣ?
ਹਾਂਜੀ।
ਸੂਆ ਕਿੰਨਵਾਂ ਸੂਈ ਸੀ?
ਇਹ ਆਪਣੇ ਤੀਜੇ ਸੂਏ।
ਤੀਜਾ ਸੂਆ।
ਹਾਂਜੀ।
ਕਿਸਾਨ ਵੀਰੋ ਤੀਜਾ ਸੂਆ ਸੂਈ ਆ, ਜਰਸੀ ਦੇ ਵਿੱਚ ਵਹਿੜ ਆ। ਵਹਿੜ ਦੀ ਜਿਹੜੀ ਬਰੀਡ ਹੈਗੀ ਆ ਵੀਰ ਹੋਣਾ ਦੇ ਕੋਲ ਜਰਸੀ ਦੇ ਵਿੱਚ, ਤੇ ਤੀਜਾ ਸੂਆ ਸੂਈ ਆ। ਤੇ ਵੀਰ ਪਹਿਲੇ ਸੂਬੇ ਤੋਂ ਆਪਾਂ ਲੈ ਜਾਂਦੀ ਸੀ ਵਹਿੜ ਕੇ ਦੂਜੇ ਸੂਬੇ ਲਿਆਂਦੀ ਸੀ ਪਿੱਛੇ ਕੋਈ?
ਇਹ ਦੂਜੇ ਤੋਂ ਆਈ ਆਪਣੇ ਕੋਲ।
ਦੂਜਾ ਸੂਆ ਆਪਾਂ ਚੋਇਆ।
ਹਾਂਜੀ।
ਤੇ ਤਕਰੀਬਨ ਦੂਜੇ ਸੂਬੇ ਦੇ ਵਿੱਚ ਕੀ ਸੀ ਇਹਦਾ ਮਿਲਕ ਜੀ, ਕਿੰਨਾ ਕੁ ਦੁੱਧ ਚਵਾ ਦਿੰਦੀ ਰਹੀ ਹੈ?
ਇਹ ਮੰਨ ਲਓ ਸੇਵਾ ਨਾ ਸੇਵਾ ਕਰੀਏ ਤੇ ਅੱਠ ਲੀਟਰ ਵੀ ਜੇ, ਬਿਨਾਂ ਸੇਵਾ ਤੋਂ ਛੇ ਲੀਟਰ ਵੀ ਜੇ।
ਠੀਕ ਆ ਜੀ।
ਹਾਂ, ਟੱਪ ਵੀ ਜਾਂਦੀ ਅੱਠ ਤੋਂ, ਸੇਵਾ ਤੇ ਡਿਪੈਂਡ ਜੇ ਸਾਰਾ।
ਹਾਂ ਸੋ ਦੋਸਤੋ ਬਿਲਕੁਲ ਮੁੱਠੀ ਵਾਲਾ ਥਾਣਾ, ਬਰਾਬਰ ਤਾਂ ਹੈਗੀ ਆ, ਚੌਂ ਥਾਣਾ ਦੀ ਪੂਰੀ ਆ ਤੇ ਖੂਬਸੂਰਤ ਹੈਗੀ ਆ ਥਾਣਾ ਵੱਲੋਂ। ਤੇ ਹੁਣ ਵੀਰ ਮੌਕੇ ਦਾ ਦੁੱਧ ਕਿੰਨਾ ਹੈਗਾ ਇੱਕ ਮਹੀਨੇ ਦੀ ਸੂਈ ਦਾ
ਹੁਣ ਮੌਕੇ ਦਾ ਛੇ ਲੀਟਰ ਜੀ।
ਜਿਹੜਾ ਆਪਾਂ ਚਵਾ ਦੇਣਾ ਹਨਾ?
ਹਾਂ, ਬਿਲਕੁਲ ਬਿਲਕੁਲ ਤੋਲਵਾ,
ਠੀਕ ਆ। ਆ ਬਿਲਕੁਲ ਤੋਲਵਾਂ ਦੁੱਧ ਵੀਰ ਕਹਿੰਦਾ ਵੀ ਛੇ ਕਿਲੋ ਹੈਗਾ ਦੋਸਤੋ ਅੱਜ ਮੌਕੇ ਦਾ।
ਬਿਨਾਂ ਸੇਵਾ ਤੋਂ ਕੋਈ ਸੇਵਾ ਨਹੀਂ, ਕੋਈ ਵੰਡ ਨਹੀਂ, ਕੋਈ ਖਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ, ਆਹ ਵਹਿੜ ਆ ਦੋਸਤੋ, ਤੇ ਹੁਣ ਜਿਹੜਾ ਮੌਕੇ ਤੇ ਬਿਲਕੁਲ ਛੇ ਕਿਲੋ ਨੈਟ ਦੁੱਧ ਤਿਆਰ ਹੈਗਾ। ਆਓ ਦੋ ਟਾਈਮ ਇੱਕ ਟਾਈਮ ਜਿਹੜੀ ਚਵਾਈ ਆ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਇਸ ਦੇ ਨੀਚੇ ਜਿਹੜਾ ਦੋਸਤੋ ਮੇਲ ਕਾਫ ਆ ਵੱਛਾ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ। ਤੇ ਵੀਰ ਸਤਨਾਮ ਜੀ ਇਹਨੂੰ ਖੋਲ ਕੇ ਕੱਢੀਏ ਬਾਹਰ ਇਹਨੂੰ। ਆਹ ਲਓ ਜੀ।
ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੂੰਗਾ। ਇੱਕ ਮਹੀਨਾ ਹੋ ਗਿਆ, ਇੱਕ ਮੰਥ ਦਾ ਜਿਹੜਾ ਟਾਈਮ ਹੋ ਗਿਆ ਸੂਈ ਨੂੰ। ਤੇ ਵੈੜ ਜਿਹੜੀ ਹੈਗੀ ਦੋਸਤੋ ਮੀਡੀਅਮ ਹਾਈਟ ਆ ਜਰਸੀ ਦੇ ਵਿੱਚ ਦੋਸਤੋ, ਜਿੱਦਾਂ ਵੀਰ ਜ਼ਰੂਰ ਨੋਟ ਕਰ ਲਿਓ ਵੀ ਨਾਰਮਲੀ ਆਪਾਂ ਦੇਖਦੇ ਹਾਂ ਬਿਲਕੁਲ ਮੀਡੀਅਮ ਹਾਈਟ ਦਾ ਜਿਹੜਾ ਦੋਸਤੋ ਐਨੀਮਲ ਹੈਗਾ ਜਰਸੀ। ਠੀਕ ਹੈ ਜੀ, ਖਿਲਾਰ ਲਓ ਜੀ। ਆਹ ਜਿਹੜਾ ਦੋਸਤੋ ਨੀਚੇ ਬੱਚਾ ਮੇਲ ਕਾਫ ਆ, ਆ ਦੇਖ ਲਓ। ਬਾਕੀ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਇੱਕ ਮੰਥ ਦਾ ਵੀਰ ਹੋਣਾ ਟਾਈਮ ਦੱਸਿਆ, ਤਕਰੀਬਨ ਇੱਕ ਮੰਥ ਦਾ ਜਿਹੜਾ ਨੀਚੇ ਬੱਚਾ। ਆ ਲਓ। ਹਾਂ ਠੀਕ ਆ ਸਤਨਾਮ ਵੀਰੇ, ਮੁੱਲ ਕਿੰਨਾ ਕਰ ਦਿੰਦਾ?
ਇਹਦਾ ਮੁੱਲ ਪੰਦਰਾਂ ਹਜ਼ਾਰ
ਵਿੱਚੋਂ ਮਾਨਤਾਨ ਹੋ ਜਾਏਗਾ ਜੀ?
ਆ ਹੋ ਜਾਊਗਾ।
ਠੀਕ ਆ, ਪੰਦਰਾਂ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਕੀਤੀ ਹੈ ਵੀਰ ਨੇ, ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਘਰੇ ਵਿਜ਼ਿਟ ਕਰੋਗੇ ਜਦੋਂ ਤੁਸੀਂ, ਮਾਨਤਾਨ ਜਿਹੜਾ ਜ਼ਰੂਰ ਹੋ ਜਾਏਗਾ।
ਮੰਨ ਲਓ ਦੇਣ ਵਾਲੀ ਗੱਲ ਹੀ ਕੀਤੀ ਹੈ ਗਾ।
ਠੀਕ ਹੈ, ਵੀਰ ਕਹਿੰਦਾ ਵੀ ਦੇ ਲੈ ਵਾਲੀ ਗੱਲ ਕੀਤੀ ਆ, ਕੋਈ ਪੱਚੀ ਬਾਈ ਉਹ ਨਹੀਂ ਮੰਗਿਆ ਗਾ। ਠੀਕ ਹੈ, ਇੱਕ ਮਹੀਨੇ ਦੀ ਸੂਈ ਆ, ਜ਼ਰੂਰ ਨੋਟ ਰੱਖਿਓ। ਅਤੇ ਪੰਦਰਾਂ ਹਜ਼ਾਰ ਮੁੱਲ ਆ, ਬਿਲਕੁਲ ਵਾਜਬ ਜਿਹਾ ਰੇਟ ਆ ਦੋਸਤੋ। ਤੁਸੀਂ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਸੈਕਿੰਡ ਨੰਬਰ 'ਤੇ ਇੱਕ ਜਿਹੜੀ ਆ ਐਚ ਐਫ ਦੇ ਵਿੱਚ ਡੱਬੀ ਵੈੜ ਹੈਗੀ ਆ, ਆਹ ਦੇਖ ਲਓ। ਅਤੇ ਵੀਰ ਜੀ ਇਹਦੀ ਕੀ ਹੈਗੀ ਡਿਟੇਲ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ
ਇਹਨੂੰ ਪੰਜ ਕੁ ਮਹੀਨੇ ਹੋ ਗਏ ਸੂਈ ਨੂੰ।
ਅਤੇ ਸੂਆ ਕਿੰਨਵਾਂ ਹੋਵੇਗਾ ਵੀਰ?
ਇਹ ਦੂਜੇ ਸੂਏ ਘਰ ਦੀ, ਬਿਲਕੁਲ ਘਰ ਦੀ ਵੈੜ, ਪਾਲੀ ਘਰੇ, ਦੂਜੇ ਸੂਏ ਸੂਣਾ ਤੇ ਵੀਹਾਂ ਕੁ ਦਿਨਾਂ ਦੀ ਹੋ ਗਏ ਇਹਨੂੰ ਸੀਮਨ ਭਰੇ ਨੂੰ।
ਠੀਕ ਆ, ਆ ਮਤਲਬ ਕਿ ਹੁਣ ਦੂਜੇ ਸੂਏ ਸੂਈ ਆ, ਚੱਲ ਰਿਹਾ ਜਿਹੜਾ।
ਆ ਆ ਦੂਜੇ ਸੂਏ ਸੂਈ ਆ,
ਹਾਂਜੀ, ਅੱਗੇ ਤੀਜੇ ਲਈ ਬਣੀ ਹੋਈ ਆ
ਬਣੀ ਹੋਈ, ਵੀਹ ਕੁ ਦਿਨ ਹੋਏ ਸੀਮਨ ਭਰਾਏ ਨੂੰ, ਅਠਾਰਾਂ ਤੋਂ ਵੀਹ ਦਿਨ।
ਸੀਮਨ ਭਰਵਾਇਆ। ਠੀਕ ਆ, ਅਠਾਰਾਂ ਤੋਂ ਵੀਹ ਦਿਨ ਜਿਹੜਾ ਅੱਗੇ ਦੋਸਤੋ ਸਮਾਂ ਹੋ ਗਿਆ ਸੀਮਨ ਭਰਾਏ ਨੂੰ, ਅਤੇ ਪੰਜ ਕੁ ਮਹੀਨੇ ਹੋ ਗਏ ਸੂਈ ਨੂੰ ਨਾ।
ਹਾਂਜੀ ਹਾਂਜੀ,
ਬਿਨ ਬੱਚੇ ਤੋਂ ਹੀ ਆ ਵੀ ਜੀ ਇਹ ਜਿਹੜੀ ਬੈਠ ਹੈਗੀ ਦੋਸਤੋ ਬਿਨ ਬੱਚੇ ਤੋਂ ਆ।
ਬਿਨ ਬੱਚੇ ਤੋਂ।
ਅਤੇ ਹੁਣ ਮੌਕੇ ਦਾ ਦੁੱਧ ਬਾਈ ਕਿੰਨਾ ਕੁ ਦੇ ਰਹੀ ਹੁਣ?
ਚਾਰ ਲੀਟਰ ਜੀ।
ਚਾਰ ਲੀਟਰ ਜਿਹੜਾ ਦੁੱਧ ਆ ਦੋਸਤੋ ਹੁਣ ਮੌਕੇ 'ਤੇ। ਆਓ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਆ। ਬਾਕੀ ਥਣਾਂ ਵੱਲੋਂ ਧਾਰਾਂ ਬਿਲਕੁਲ ਓਕੇ ਆ ਜੀ।
ਬਿਲਕੁਲ ਓਕੇ, ਚਵਾ ਕੇ ਦਿਆਂਗੇ ਜੀ।
ਠੀਕ ਆ, ਬਿਲਕੁਲ ਤੁਸੀਂ ਚਵਾਈ ਕਰਕੇ ਲੈ ਕੇ ਜਾਇਓ ਦੋਸਤੋ। ਅਤੇ ਚਾਰ ਤੋਂ ਪੰਜ ਮਹੀਨੇ ਦਾ ਜਿਹੜਾ ਜਿਹੜਾ ਪੰਜ ਮੰਥ ਦਾ ਟਾਈਮ ਹੋ ਗਿਆ ਸੂਈ ਨੂੰ। ਅਤੇ ਵੀਰ ਜੀ ਕਹਿੰਦੇ ਨੇ ਵੀ ਆਪਣੇ ਘਰ ਦੀ ਵੈੜ ਆ, ਪਹਿਲੇ ਸੂਏ ਵੀ ਸੂਈ ਸੀਗੀ, ਦੂਜੇ ਸੂਏ ਹੁਣ ਚੱਲ ਰਹੀ ਆ, ਅਤੇ ਅੱਗੇ ਤੀਜੇ ਸੂਏ ਲਈ ਜਿਹੜੀ ਦੋਸਤੋ ਅੱਗੇ ਗੱਭਣ ਹੈਗੀ ਆ। ਅਠਾਰਾਂ ਤੋਂ ਵੀਹ ਦਿਨ ਜਿਹੜਾ ਸਮਾਂ ਹੋ ਗਿਆ ਅੱਗੇ ਗੱਭਣ ਨੂੰ। ਅਤੇ ਵੀਰ ਜੀ ਇਹਦਾ ਮੁੱਲ ਫਿਰ ਕਿੰਨਾ ਕੁ ਰੱਖਿਆ ਹੋਇਆ ਵੈੜ ਦਾ?
ਇਹਦਾ ਮੁੱਲ ਦਸ ਕੁ ਹਜ਼ਾਰ।
ਦਸ ਕੁ ਹਜ਼ਾਰ ਕਰਦੇ ਆ। ਠੀਕ ਆ, ਦਸ ਹਜ਼ਾਰ ਜਿਹੜੀ ਦੋਸਤੋ ਵੈੜ ਦਾ ਮੁੱਲ ਆ। ਅਤੇ ਚਾਰ ਕਿਲੋ ਦੁੱਧ ਵੀ ਜਿਹੜਾ ਦੋਸਤੋ ਤੁਸੀਂ ਚੋ ਸਕਦੇ ਹੋ, ਹਜੇ ਪੰਜ ਕੁ ਮਹੀਨੇ ਦਾ ਟਾਈਮ ਹੋ ਗਿਆ, ਅੱਗੇ ਬਣੀ ਆ, ਅੱਗੇ ਕਿਸਮਤ ਆ ਤੁਹਾਡੀ, ਜੇ ਅੱਗੋਂ ਪਸ਼ੂ ਨਿਕਲ ਆਵੇ ਤਾਂ ਦਸ ਹਜ਼ਾਰ ਕੋਈ ਜ਼ਿਆਦਾ ਮਹਿੰਗਾ ਮੁੱਲ ਨਹੀਂ ਗਾ। ਬਾਕੀ ਤੁਸੀਂ ਹੈ ਨਾ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ, ਭਾਅ ਪੜਤਾ ਵੀਰ ਨੂੰ ਜਿਹੜਾ ਵਾਰਾ ਖਾਏਗਾ ਜਿਹੜਾ ਤੁਹਾਡੇ ਨਾਲ ਸੌਦਾ ਕਰ ਲੈਣਗੇ। ਠੀਕ ਆ, ਇਹਨੂੰ ਵੀਰ ਜੀ ਖੋਲ੍ਹ ਕੇ ਮਾੜਾ ਜਿਹਾ ਵਿਖਾ ਦਈਏ ਇਹਨੂੰ ਬਾਹਰ ਕੱਢ ਕੇ। ਆਹ ਵੇਖੋ ਜੀ, ਕੱਦ ਕਾਠੀ ਜਿਹੜਾ ਹੈਗਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਮੀਡੀਅਮ ਤੋਂ ਪਲੱਸ ਹਾਈਟ ਆ। ਤੇ ਬੈਕ ਸਾਈਡ ਤੋਂ ਮੈਂ ਤੁਹਾਨੂੰ ਥਣਾਂ ਦੀ ਵਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦਾ, ਵੇਖੋ। ਆ ਲਓ ਜੀ, ਠੀਕ ਆ ਜੀ, ਲੈ ਜਾਈਏ ਜੀ। ਠੀਕ ਆ ਦੋਸਤੋ, ਇਹ ਦੋ ਵਹਿੜਾਂ ਸੀ ਵੀਰ ਹੁਣਾਂ ਦੇ ਕੋਲ ਤੇ ਬਾਕੀ ਕੰਟੈਕਟ ਨੰਬਰ ਆ ਜਿਹੜੇ ਦੋਸਤੋ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਪਏ ਆ। ਤੇ ਸਤਨਾਮ ਵੀਰ, ਇੱਕ ਨੰਬਰ ਜ਼ਰੂਰ ਦੱਸ ਦਈਏ ਆਪਣੇ।
ਅਠਾਨਵੇਂ ਇੱਕ ਤਰਤਾਲੀ ਪੈਂਹਠ ਇੱਕ ਸੌ ਚੌਦਾਂ।
ਹਾਂਜੀ, ਠੀਕ ਹੈ, ਅਠਾਨਵੇਂ ਇੱਕ ਸੌ ਤਰਤਾਲੀ ਪੈਂਹਠ ਇੱਕ ਸੌ ਚੌਦਾਂ।
ਹਾਂਜੀ।
ਠੀਕ ਆ। ਇਸ ਤੋਂ ਬਾਅਦ ਇੱਕ ਆਪਣੇ ਕੋਲ tractor ਆ ਨਾ ਜੀ ਵਿਕਾਊ, ਆਓ ਚੱਲੀਏ ਜੀ ਉਧਰ ਵੀ ਦਿਖਾਈਏ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ ਇਸੇ ਘਰੋਂ ਬਿਲਕੁਲ ਸੇਮ ਤੁਹਾਨੂੰ ਇੱਕ tractor ਵੇਖਣ ਦੇ ਵਿੱਚ ਮਿਲੇਗਾ, ਵਿਕਾਊ ਹੈਗਾ, ਵਿਕਰੀ ਦੇ ਲਈ ਆ। ਸੋ ਜਿਹੜੇ ਵੀ ਕਿਸਾਨ ਵੀਰਾਂ ਨੂੰ ਅੱਗੇ ਬਿਲਕੁਲ ਐਗਰੀਕਲਚਰ ਵਾਸਤੇ ਆਪਾਂ ਨੂੰ ਸੰਦ ਦੀ ਵਹੀਕਲ ਦੀ ਲੋੜ ਹੁੰਦੀ ਆ ਤੇ ਲੱਭਦੇ ਫਿਰਦੇ ਹੋ ਤੁਸੀਂ, ਤੇ ਜ਼ਰੂਰ ਜਿਹੜੀ ਤੁਸੀਂ ਘਰੇ ਵਿਜ਼ਿਟ ਕਰਕੇ ਖਰੀਦ ਸਕਦੇ ਹੋ। ਬਾਈ ਹੁਣਾਂ ਦਾ ਕੋਈ ਜਿਹੜਾ ਵਪਾਰ ਦਾ ਕੰਮ ਨਹੀਂਗਾ ਵੀ ਮੰਡੀ ਦੇ ਵਿੱਚੋਂ ਤੁਹਾਨੂੰ ਮਿਲੂਗਾ, ਘਰੋਂ ਮਿਲੂਗਾ। ਹਜੇ ਤੱਕ ਵੀ ਕੋਈ ਧੋਇਆ ਜਾਂ ਲਿਸ਼ਕਾਇਆ ਨਹੀਂ ਹੈਗਾ ਗਾ ਤਕਰੀਬਨ, ਤੇ ਸੇਲ ਕਰਨ ਦਾ ਪ੍ਰੋਗਰਾਮ ਸੀਗਾ, ਬਟ ਜਿਵੇਂ ਵੀ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਆ। ਆਪਾਂ ਜਾਣਕਾਰੀ ਹੈ ਵੀਰ ਹੁਣਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਠੀਕ ਆ। ਸਤਨਾਮ ਵੀਰੇ, ਮਾਡਲ ਕਿੰਨਾ ਹੈਗਾ? New Holland ਦੇ ਵਿੱਚ ਆ ਗਿਆ tractor, ਉੱਨੀ ਮਾਡਲ ਹੈ ਜੀ, ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਜੀ। ਹਾਂਜੀ,
ਤੇ ਮਹੀਨਾ ਕੋਈ
ਉੱਨੀ ਦੇ ਅਖੀਰ ਤੇ ਹੀ।
ਸੋ ਦੋਸਤੋ, ਬਾਕੀ ਇਨਫੋਰਮੇਸ਼ਨ ਹੈਗੀ ਆ ਰਿਗਾਰਡਿੰਗ New Holland ਛੱਤੀ ਸੌ ਦੋ ਆ, ਵੀਰ ਹੁਣਾਂ ਦੇ ਕੋਲ tractor ਆ ਤੇ ਉੱਨੀ ਮਾਡਲ ਆ ਦੋਸਤੋ, ਠੀਕ ਆ। ਕਾਗਜ਼ ਪੱਤਰ ਜਿਹੜੇ ਆ ਬਿਲਕੁਲ ਪ੍ਰੋਪਰ ਤੁਹਾਨੂੰ ਨਾਲ ਮਿਲਣਗੇ। ਡਿਸਟ੍ਰਿਕਟ ਜਿਹੜਾ ਅੰਮ੍ਰਿਤਸਰ ਦਾ ਨੰਬਰ ਹੈਗਾ ਦੋਸਤੋ ਲੱਗਾ ਤੇ ਬਿਲਕੁਲ ਜਿਹੜਾ ਸਾਫ਼ tractor ਪਿਆ ਹੈਗਾ। ਮਗਰਲੇ ਟਾਇਰ ਜਿਹੜੇ ਤੁਸੀਂ ਵੇਖੋਗੇ ਬਿਲਕੁਲ ਗੁੱਡੀਅਰ ਦੇ ਜਿਹੜੇ ਮਗਰਲੇ ਟਾਇਰ ਹੈਗੇ ਆ, ਬਿਲਕੁਲ ਨਾਲ ਦੀਆਂ ਜੋੜੀਆਂ ਨੇ ਚਾਰੇ ਜਿਹੜੇ ਜੋੜੀਆਂ ਬਿਲਕੁਲ ਨਾਲ ਦੇ ਹੈਗੇ tractor ਦੇ। ਤੇ ਆਹ ਦੇਖੋ ਜੀ, ਆਜੋ ਬਾਕੀ ਪੁੱਛਦੇ ਹਾਂ ਆਪਾਂ ਵੀਰ ਸਤਨਾਮ ਦੇ ਕੋਲੋਂ ਰਿਗਾਰਡਿੰਗ ਜਿਹੜੀ tractor ਦੀ ਡਿਟੇਲ। ਸਤਨਾਮ ਵੀਰੇ, ਕਿੰਨੇ ਹਾਰਸ ਪਾਵਰ ਆ?
ਇਹ ਪੰਜਾਹ ਹਾਰਸ ਪਾਵਰ ਹੈ।
ਠੀਕ ਆ ਜੀ। ਅੱਜ ਤੇ ਸਤਨਾਮ ਸਤਨਾਮ ਵੀਰੇ ਵੀ ਸਟਿੱਕਰ ਆਪਾਂ ਵੇਖਦੇ ਪਏ ਆ, New Holland ਛੱਤੀ ਸੌ ਤੀਹ ਦੇ ਸਟਿੱਕਰ ਲੱਗੇ ਆ ਤੇ ਕਾਪੀ ਦੇ ਵਿੱਚ ਛੱਤੀ ਸੌ ਦੋ ਤੁਸੀਂ ਦੱਸਿਆ।
ਹਾਂ, ਛੱਤੀ ਸੌ ਦੋ tractor ਆਲ ਰਾਊਂਡਰ, ਇਹ ਮੰਨ ਲਓ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਸ਼ੌਂਕੀਆ ਤੌਰ ਤੇ ਛੱਤੀ ਤੀਹ ਦੇ ਲਾ ਲਈਏ।
ਅੱਛਾ ਜੀ, ਸ਼ੌਂਕੀਆ ਤੌਰ ਤੇ ਲਾਏ ਆ, ਉਦੋਂ ਹੀ ਲਾ ਲਏ ਸੀ ਜਦੋਂ ਆਪਾਂ ਲੈ ਕੇ ਆਂਦਾ।
ਹਾਂਜੀ ਹਾਂਜੀ, ਉਦੋਂ ਹੀ ਲਾ ਲਏ ਸੀ, ਉਦੋਂ ਹੀ ਉਦੋਂ ਹੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਕੀ ਹੋਰ ਇਸ ਦੀ ਡਿਟੇਲ ਦੱਸੋ ਵੀ ਆ ਪੰਪ ਪੰਪ ਕਿਹੜਾ ਹੈਗਾ ਜੀ, ਬਾਕੀ ਗੇਅਰ ਗੂਰ ਦਾ ਇਹਦਾ ਪ੍ਰੋਪਰ ਦੱਸ ਦਿਓ ਜੀ।
ਇਨਲਾਈਨ ਪੰਪ ਜੇ ਤੇ ਮੰਨ ਲਓ ਜੂਜੀ ਗੇਅਰ ਥ੍ਰੀ ਸਪੀਡ।
ਹਾਂਜੀ। ਅੱਛਾ ਜੀ, ਥ੍ਰੀ ਸਪੀਡ, ਠੀਕ ਆ।
ਹਾਂਜੀ ਹਾਂ, ਜੂ ਜੂਜੀ ਗੇਅਰ, ਹਾਂ, ਥ੍ਰੀ ਸਪੀਡ।
ਹੂੰ ਜੇ ਤਾਂ ਆਪਾਂ ਮਤਲਬ ਕਿ ਅੱਗੇ ਸੁਪਰ ਸੀਡਰ ਤੇ ਬੜੇ ਈਜ਼ੀਲੀ ਚੱਲਦਾ ਸੁਪਰ ਸੀਡਰ ਤੇ।
ਹਾਂ, ਆਵੇ ਚਲਾਇਆ ਵਾ, ਤੁਹਾਨੂੰ ਤੁਹਾਨੂੰ ਵਿਖਾ ਦਿੰਦੇ ਵੀ ਚੱਲਿਆ ਅੱਠ ਫੁੱਟੇ ਦੇ।
ਹਾਂ, ਸੁਪਰ ਸੀਡਰ ਤੇ ਜਿਹੜਾ ਅੱਠ ਫੁੱਟਾ ਮਗਰ ਸੁਪਰ ਸੀਡਰ ਚਲਾਇਆ।
ਹਾਂਜੀ, ਵੈ ਆਰਾਮ ਨਾਲ ਤੁਰਿਆ ਆਉਂਦਾ, ਐਵਰੇਜ ਵੀ ਬੜੀ ਡੀਜ਼ਲ ਦੀ, ਘੱਟ ਖਾਧਾ ਇਹਨੇ।
ਠੀਕ ਠੀਕ ਆ।
ਉਹ ਪਚਵੰਜਾ ਉਹ ਖਲੋਤਾ, ਉਹਦੇ ਨਾਲੋਂ ਘੱਟ ਖਾਧਾ।
ਕਿੱਲੇ ਦੀ ਔਸਤ ਕਿੰਨੀ ਆ ਗਈ? ਸੱਤ ਲੀਟਰ ਆ ਗਈ ਜੀ
ਹਾਂ, ਬੁੱਥਿਆਂ 'ਚ, ਵਾਹਣ ਦੇ ਵਿੱਚ ਜੇ ਤਵੀਆਂ ਦੀ ਪਾੜ ਲੱਗੀ ਫਿਰ ਤੇ ਘੱਟ, ਪੂਰੇ ਵੱਡੇ ਬੁੱਥਿਆਂ ਦੇ ਵਿੱਚ।
ਬੁੱਥਿਆਂ ਦੇ ਵਿੱਚ। ਠੀਕ ਆ,
ਤੇ ਸੜਕ ਤੇ ਐਵਰੇਜ ਦਸ ਦੀ ਦਿੱਤੀ ਇਹਨੇ। ਉਹ ਵੀ ਆਪਣੇ ਲਾਗੇ ਦੂਜਾ ਖਲੋਤਾ, ਉਹ ਅੱਠ ਦੀ ਦਿੰਦਾ।
ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ ਤੇ ਬਿਲਕੁਲ ਸੁਪਰ ਸੀਡਰ ਤੇ ਚੱਲਿਆ ਹੈਗਾ। ਤੇ ਸਤਨਾਮ ਵੀਰ, ਕਿੰਨੇ ਕੁ ਅਵਰ ਚੱਲਿਆ ਹੈਗਾ, ਘੰਟੇ ਕਿੰਨੇ ਚੱਲਿਆ ਹੈਗਾ?
ਹਜ਼ਾਰ ਕੁ ਘੰਟਾ ਹੈ।
ਹਜ਼ਾਰ ਕੁ ਘੰਟਾ ਚੱਲਿਆ, ਕੰਪਲੀਟ ਹੋ ਗਿਆ ਹਜ਼ਾਰ ਘੰਟਾ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਆਪਣੇ ਕੋਲ ਆਇਆ ਦੋ ਹਜ਼ਾਰ ਉੱਨੀ ਤੋਂ ਲੈ ਕੇ ਆਪਾਂ ਅੱਜ ਤੱਕ ਇਹਨੂੰ ਵਰਤਿਆ ਹੈਗਾ ਤੇ ਚਲਾਇਆ ਵੈਸੇ ਵੀ ਘੱਟ ਹੀ ਸੀਗਾ।
ਹਾਂਜੀ ਹਾਂਜੀ।
ਹੋਰ tractor ਦੂਜਾ ਵੀ ਇੱਕ New Holland ਪਚਵੰਜਾ ਸੌ ਵੀ ਖੜਾ ਆਪਣੇ ਕੋਲ।
ਹਾਂ, ਉਹ ਦੂਸਰਾ ਚੱਲਦਾ ਸਾਰਾ। ਹਾਂਜੀ ਹਾਂਜੀ।
ਠੀਕ ਆ। ਸੋ tractor ਦੋ ਨੇ ਵੀਰ ਹੁਣਾਂ ਦੇ ਕੋਲ ਦੋਸਤੋ, ਪਚਵੰਜਾ ਸੌ ਵੀ ਹੈਗਾ New Holland, ਸੋ ਤਾਂ ਦਸ ਤੋਂ ਬਾਰਾਂ ਹਜ਼ਾਰ ਦੇ ਲਾਗੇ ਤੱਕ ਘੰਟਾ ਵੀਰ ਹੁਣੀ ਕਹਿੰਦੇ ਸੀ ਚੱਲਿਆ ਤੇ ਕੰਮ ਉਹ ਤੋਂ ਵੀ ਜ਼ਿਆਦਾ। ਬਾਕੀ ਐਰਕੀ ਦਾ ਸੁਪਰ ਸੀਡਰ ਤੇ ਵੀ ਇਹ ਚਲਾਇਆ ਹੈਗਾ। ਹੋਰ ਫਿਰ ਵੀਰ ਜੀ ਬਾਕੀ ਜ਼ੋਰ ਜ਼ੋਰ ਦੇ ਵਿੱਚ ਕਿਸੇ ਤਰ੍ਹਾਂ ਦੇ ਵਿੱਚ ਕੋਈ
ਮੈਂ ਨਾ ਤੁਸੀਂ ਵੀਡੀਓ ਵੇਖਿਓ, ਆ ਵੀਡੀਓ ਪਾਈ ਹੈ।
ਵੀਡੀਓ ਦੋਸਤੋ ਮੈਂ ਨਾਲ ਜਿਹੜੀ ਚੱਲਦੀ ਕਰ ਦੇਣੀ ਆ, ਬਿਲਕੁਲ ਸੁਪਰ ਸੀਡਰ ਦੀ ਨਾਲ ਜਿਹੜੀ ਹੈਗੀ ਆ ਵੀਡੀਓ ਚੱਲ ਰਹੀ ਆ।
ਹਾਂ ਹਾਂਜੀ।
ਸੋ ਸੁਪਰ ਸੀਡਰ ਤੇ ਐਰਕੀ ਬੁੱਥਿਆਂ ਦੇ ਵਿੱਚ ਬਿਲਕੁਲ ਜਿਹੜੀ ਕਣਕ ਕੇਰੀ ਹੈਗੀ ਆ ਵੀਰ ਹੁਣਾਂ ਨੇ ਤੇ ਬਿਲਕੁਲ ਵੱਡੇ ਵੱਡੇ ਬੁੱਥੇ ਤੇ ਬਿਲਕੁਲ ਸਫਾਈ ਜਿੰਨੀ ਹੈਗੀ ਆ ਥ੍ਰੀ ਸਪੀਡ tractor ਦੀ ਤੁਹਾਡੇ ਸਾਹਮਣੇ ਵਿਖਾਈ ਦੇ ਰਹੀ ਆ। ਤੇ ਬੈਕ ਸਾਈਡ ਤੇ ਆਪਾਂ ਚੱਲਦੇ ਆ, ਬਾਕੀ ਪੀਟੀਓ ਸ਼ਾਫਟ ਤੇ ਡਬਲ ਡਿਸਟ੍ਰੀਬਿਊਟਰ।
ਆ ਲਓ ਜੀ।
ਟੌਪ ਮਾਡਲ ਹੀ।
ਠੀਕ ਹੈ, ਟੌਪ ਮਾਡਲ ਛੱਤੀ ਸੌ ਦੋ। ਹੁਣ ਜਿਹੜੀ ਕੀਮਤ ਦੋਸਤੋ ਚੱਲ ਰਹੀ ਆ, ਤੁਸੀਂ ਉਸ ਦੇ ਅਕੋਰਡਿੰਗ ਵੀ ਜੱਜਮੈਂਟ ਕਰ ਸਕਦੇ ਜੇ, ਦੇਖ ਸਕਦੇ ਜੇ ਅੱਜ ਕੀ ਪ੍ਰਾਈਸ ਹੈਗਾ ਏਜੰਸੀ ਦਾ, ਤੇ ਬਾਅਦ ਵਿੱਚ ਤੁਸੀਂ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਜੇ। ਠੀਕ ਆ। ਆ ਬਾਈ ਫਿਰ ਲੀਵਰ ਬਾਰੇ ਇੱਦਾਂ ਉਹ ਇੱਧਰ ਜਾਣਕਾਰੀ। ਆਹ ਤਾਂ ਲੋ ਆਹ ਤਾਂ ਗੇਅਰ ਆ ਗਿਆ ਹੈ ਨਾ ਜੀ?
ਹਾਂਜੀ, ਥ੍ਰੀ ਸਪੀਡ।
ਹਾਂ, ਥ੍ਰੀ ਸਪੀਡ ਆ ਗਿਆ।
ਹਾਂਜੀ।
ਠੀਕ ਹੈ ਜੀ। ਤੇ ਪਰਲੇ ਆਪਣੇ ਆ ਗਏ ਦੂਜੇ ਬੈਕ ਸਾਈਡ।
ਉਹ ਪੀ ਟੀ ਓ ਦਾ ਕਲੱਚ।
ਠੀਕ ਹੈ ਜੀ, ਠੀਕ ਆ।
ਹਾਂਜੀ।
ਠੀਕ ਆ, ਆਪਣੇ ਲੀਵਰ ਆ ਗਿਆ, ਲੈਫਟ ਲੀਵਰ ਆ ਗਿਆ ਨਾ।
ਹਾਂਜੀ।
Okay okay. ਤੇ ਹਜੇ ਦੋਸਤੋ ਧੋ ਧਵਾਈ ਨਹੀਂ ਕੀਤੀ ਵੀਰ ਉਹਨਾਂ ਨੇ, ਜਿੱਦਾਂ ਕੰਮ ਤੋਂ ਬਾਅਦ ਇੱਕ ਆਪਾਂ ਘਰੇ ਨਾਰਮਲੀ tractor duck ਦਿੰਦੇ ਆ ਤੇ ਉੱਦਾਂ ਹੀ ਜਿਹੜਾ ਡੱਕਿਆ ਹੈਗਾ। ਸੋ ਕੋਈ ਵਪਾਰੀ ਦੇ ਹੱਥ ਨਹੀਂ ਹੈਗਾ tractor, ਬਿਲਕੁਲ ਘਰੇਲੂ ਜ਼ਿਮੀਂਦਾਰ ਵੀਰਾਂ ਦੇ ਕੋਲ tractor ਆ। ਤੇ ਰੇਟ ਆਪਾਂ ਜਿਹੜਾ ਹੈਗਾ ਅੱਜ ਮੌਕੇ ਦਾ ਰੇਟ ਪੁੱਛ ਲੈਂਦੇ ਹਾਂ ਵੀਰ ਹੁਣਾਂ ਤੋਂ ਕੀ ਡਿਮਾਂਡ ਕਰਦੇ ਪਏ ਨੇ। ਤੇ ਤੁਸੀਂ ਬਾਕੀ ਆਪਦਾ ਜਿਹੜਾ ਕਿੱਥੇ ਤਾਂ ਜਿੱਥੇ ਵੀ ਤੁਹਾਨੂੰ ਸੌਦਾ ਬਹਿੰਦਾ ਹੋਇਆ ਵੀ ਫਿੱਟ ਵੀ ਇੱਥੋਂ ਕੁ ਤੱਕ ਜਿਹੜਾ ਸੈੱਟ ਆ ਹੈ ਨਾ, ਖਰੀਦਣਾ ਚਾਹੀਦਾ tractor. ਨਵਾਂ ਮੁੱਲ ਵੇਖ ਕੇ ਬੇਸ਼ੱਕ ਨਵਾਂ ਮੁੱਲ ਪਤਾ ਕਰ ਲਿਓ, ਉਹਦੇ ਅਕੋਰਡਿੰਗ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਜੀ। ਠੀਕ ਆ। ਆ ਸਤਨਾਮ ਵੀਰੇ, ਡਿਮਾਂਡ ਕਿੰਨੀ ਹੈ?
ਪੰਜ ਸੱਤਰ।
ਪੰਜ ਲੱਖ ਸੱਤਰ ਹਜ਼ਾਰ ਆ ਜੀ।
ਹਾਂਜੀ।
ਠੀਕ ਆ। ਤੋ ਬਾਕੀ ਜਿਹੜਾ ਮਤਲਬ ਕਿ ਹੁੰਦਾ ਰਹਿੰਦਾ ਕੋਈ ਉੱਪਰ ਹੇਠਾਂ, ਮੌਕੇ ਦੀ ਗੱਲ ਆ, ਮੌਕੇ 'ਤੇ ਆ।
ਆਹੋ, ਉਹ ਮੌਕੇ ਤੇ ਮੌਕੇ ਤੇ ਕੋਈ ਮਾਨਤਾਨ।
ਠੀਕ ਆ।
ਹਾਂਜੀ।
ਮੌਕੇ 'ਤੇ ਜਿਹੜਾ ਦੋਸਤੋ ਮਾਨਤਾਨ ਵੀਰ ਕਹਿੰਦਾ ਵੀ ਹੋ ਜਾਏਗਾ। ਠੀਕ ਆ। ਪੰਜ ਸੱਤਰ ਡਿਮਾਂਡ ਹੈਗੀ ਆ ਤੇ ਮੌਕੇ 'ਤੇ ਮਾਨਤਾਨ ਹੋ ਜਾਊਗਾ। ਬਾਕੀ ਮਾਰਕੀਟ ਦੇ ਹਿਸਾਬ ਨਾਲ ਤੁਸੀਂ ਵੀ ਜਿਹੜਾ ਆਸੇ ਪਾਸਿਓਂ ਪਤਾ ਕਰਕੇ ਕਿਸੇ ਵੀਰ ਦੀ ਸਲਾਹ ਲੈ ਕੇ ਵੀ ਘਰ ਵਿਜ਼ਿਟ ਕਰ ਸਕਦੇ ਜੇ। ਤੇ ਫੋਨ ਨੰਬਰ ਜਿਹੜੇ ਹੈਗੇ ਬਾਈ ਸਤਨਾਮ ਸਿੰਘ ਦੇ ਬਿਲਕੁਲ ਲਗਾਤਾਰ ਜਿਹੜੇ ਆਪਾਂ ਚੱਲਦੇ ਕਰ ਦਿੰਦੇ ਆ ਵੀਡੀਓ ਦੇ ਵਿੱਚ। ਤੇ ਪੰਜਾਹ ਹਾਰਸ ਪਾਵਰ ਹੈ ਨਾ ਵੀਰੇ?
ਹਾਂਜੀ।
ਆ ਤਾਂ ਹੁਣ ਜਿਹੜੇ ਵੀਰ ਜੀ ਛੱਤੀ ਸੌ ਸਪੈਸ਼ਲ ਐਡੀਸ਼ਨ ਆ ਗਏ ਆ, ਉਹਨਾਂ ਦੀ ਤਾਂ ਫਿਰ ਹਾਰਸ ਪਾਵਰ ਜ਼ਿਆਦਾ ਹੀ ਹੋਊਗੀ, ਉਹ ਪਚਵੰਜਾ 'ਚ ਆ ਗਏ।
ਆ ਪਚਵੰਜਾ। ਹਾਂ, ਰੂਟਰ ਪੰਪ 'ਚ ਆਉਂਦੇ ਨਾ ਪਚਵੰਜਾ।
ਠੀਕ ਹੈ ਜੀ।
ਹਾਂਜੀ।
Okay okay okay.
ਇਹ ਇੰਗਲੈਂਡ ਪੰਪ ਆ।
ਇਹ ਕਿਹੜਾ ਜੀ?
ਇੰਗਲੈਂਡ ਪੰਪ ਜਿਹਨੂੰ ਮੈਕੋ ਆਪਾਂ ਕਹਿ ਦਿੰਦੇ ਵੀ ਇੰਗਲੈਂਡ, ਜਿਸ ਤਰ੍ਹਾਂ ਆਮ ਸਵਰਾਜ ਲੱਗੇ।
ਠੀਕ ਆ, ਠੀਕ ਆ।
ਹਾਂਜੀ।
ਨੋਰਮਲ ਪੰਪ ਜਿਹੜੇ ਚੱਲ ਰਹੇ ਉਹ ਉਹ ਆ ਗਏ ਨੋਰਮਲ ਪੰਪ।
ਹਾਂ ਹਾਂਜੀ ਹਾਂਜੀ।
ਠੀਕ ਹੈ।
ਉਹਦੇ ਵਿੱਚ ਬਸ ਡਰਾਈਵਰੀ ਇੱਕ ਨੰਬਰ ਦੀ।
ਆਹ ਲਓ ਜੀ, tractor ਕੰਡੀਸ਼ਨ ਵਾਈਜ਼ ਵੇਖੋਗੇ ਦੋਸਤੋ ਤਾਂ ਪੂਰਾ ਵਧੀਆ ਹੈਗਾ। ਤੇ ਇੰਨਾ ਵੀ ਥੋੜ੍ਹਾ ਜਿਹਾ ਆਪਾਂ ਵਪਾਰੀਆਂ ਕੋ ਵੀਰ ਹੁਣ ਜਿਹੜੀ ਗੱਲਬਾਤ ਨਹੀਂ ਕੀਤੀ ਕਿ ਵੀ ਬੜਾ ਧੋਇਆ ਲਸ਼ਕਾਇਆ ਨਹੀਂ ਤੁਹਾਨੂੰ ਮਿਲੂਗਾ tractor. ਤੇ ਬਾਕੀ ਓਵਰਆਲ ਜਿਹੜਾ ਨਵਾਂ tractor. ਬਾਕੀ ਵੇਟ ਬੂਟ ਬਾਈ ਜੀ ਨਾਲ ਹੀ ਹੋਏਗਾ ਕੁਛ?
ਨਾ ਨਾ, ਇਹੋ ਜੋ ਇਸ ਤਰ੍ਹਾਂ ਹੀ ਸਭ ਕੁਝ।
ਠੀਕ ਆ, ਕੋਈ ਐਕਸਟਰਾ ਚੀਜ਼ ਨਹੀਂ ਹੈਗੀ।
ਹਾਂਜੀ। ਨਾ ਨਾ, ਜੋ ਕੁਝ ਨਾਲ ਲੱਗਾ ਹੈ, ਫੱਟੀ, ਟੌਪ ਲਿੰਕ, ਉਹ ਸਭ ਕੁਝ ਨਾਲ ਹੈ।
ਤੇ ਫੱਟੀ ਟੌਪ ਲਿੰਕ ਨਾਲ ਹੀ ਹੈ ਨਾ?
ਬਿਲਕੁਲ ਬਿਲਕੁਲ।
ਓਕੇ ਜੀ,
ਹਾਂਜੀ। ਫੱਟੀ, ਟੌਪ ਲਿੰਕ, ਹੁੱਕ ਲੱਗੀ ਹੈ।
ਠੀਕ ਆ। ਸੋ ਦੋਸਤੋ ਪੰਜ ਸੱਤਰ ਜਿਹੜਾ ਮੁੱਲ ਆ, ਪੰਜ ਸੱਤਰ ਡਿਮਾਂਡ ਬਾਈ ਹੋਰਾਂ ਕਰਤੀ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਠੀਕ ਹੈ ਜੀ, ਟੌਪ ਮਾਡਲ ਹੈਗਾ ਦੋ ਹਜ਼ਾਰ ਉੱਨੀ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।